ਸਾਰੀ ਡਿਟੇਲ ਆਪਾਂ ਫੁੱਲ ਵੀਡੀਓ ਅੱਜ ਸ਼ਾਮ ਨੂੰ ਵੀਰੇ ਪਾ ਦਾਂਗੇ। ਬਾਈ ਦਾ ਵੀਡੀਓ ਦੇ ਵਿੱਚ ਨੰਬਰ ਵੀ ਦਿੱਤਾ ਹੋਇਆ ਪ੍ਰਗਟ ਦਾ। ਕੋਈ ਵਪਾਰ ਵਾਲਾ ਕੰਮ ਨਗ ਦਿਖਾ ਦਿੰਦਾ, ਇੱਕ ਵਾਰੀ ਮੋਟੀ ਮੋਟੀ ਨਿਗਾਹ ਮਰਾ ਦਿੰਦਾ। ਵੀਡੀਓ ਬਾਈ ਬਣੇ ਅੱਗੇ ਸ਼ੇਅਰ ਕਰ ਦਿਓ, ਕਿਸੇ ਨੂੰ ਤੁਹਾਨੂੰ ਵੀ ਲੋੜਵੰਦ ਨੂੰ ਮੌਕੇ ਤੇ ਚੰਗਾ ਪਸ਼ੂ ਮਿਲ ਜੇ ਹਨਾ। ਇਹ ਪਸ਼ੂ ਰੋਜ਼ ਨਹੀਂ ਆਉਂਦੇ। ਆਹ ਦੇਖ ਲਓ, ਪਹਿਲੇ ਨੰਬਰ ਤੇ ਆ ਗਈ ਵੀਰੇ ਗਾਂ, ਇਹਦੇ ਪਿੱਛੇ ਚੰਗੀ ਬੱਛੀ ਆ, ਉਹ ਖੜੀ। ਪੰਜਾਹ ਹਜ਼ਾਰ ਦੀ ਬਾਈ ਕਹਿੰਦਾ ਛੱਡ ਦਾਂਗੇ, ਬਾਰਾਂ ਤੇਰਾਂ ਕਿਲੋ ਦੇਈ ਜਾਂਦੀ ਆ ਹੁਣ ਇਹ। ਨੰਬਰ ਦੋ ਤੇ ਆਹ ਮੱਝ ਆ ਗਈ ਵੀਰੇ। ਸਾਰੇ ਘਰ ਦੀ ਮਜਬੂਰੀ ਕੋਈ ਹੋ ਜਾਂਦੀਆਂ ਬੰਦੇ ਦੀਆਂ ਯਾਰ ਹਨਾ, ਤੇ ਸਾਰੇ ਵੇਚਣੇ ਆ। ਜੇ ਕੋਈ ਸਾਰੀਆਂ ਮੱਝਾਂ ਬਾਈ ਕਹਿੰਦਾ ਖਰੀਦਦਾ ਦਸ ਬਾਰਾਂ ਤੇ ਆਹ ਆਪਾਂ ਗਿਫਟ ਦੇ ਦਾਂਗੇ ਝੋਟੀ। ਜੇ ਕੱਲੀ ਖਰੀਦਣੀ ਆ ਇਹ, ਇਹਦਾ ਮੁੱਲ ਆ ਗਿਆ ਬਾਈ ਕਹਿੰਦਾ ਪੰਜਾਹ ਹਜ਼ਾਰ, ਪੰਜ ਛੇ ਕਿਲੋ ਖੁੱਲਾ ਦੁੱਧ ਦੇਈ ਜਾਂਦੀ ਆ। ਆਹ ਮੱਝ ਆ ਗਈ ਵੀਰੇ, ਸਾਰੀ ਫੁੱਲ ਵੀਡੀਓ ਪਾਉਂਗਾ, ਉਹ ਤੁਸੀਂ ਆਪਣੇ Ronak dairy farm channel ਤੇ ਤੁਸੀਂ ਦੇਖ ਸਕਦੇ ਹੋ ਜਾਂ ਫੇਸਬੁੱਕ ਪੇਜ ਤੇ, ਉਹ ਤੇ ਲਾਈਵ ਕਰਿਆ, ਉਹ ਤੇ ਰੇਟ ਵੀ ਵਿੱਚ ਵਿੱਚ ਦੱਸੇ ਆ। ਆਹ ਬੂਰੀ ਆ ਗਈ ਵੀਰੇ, ਬੂਰੀ ਬਹੁਤ ਭਰਾ ਮੰਗਦੇ ਆ, ਪਿੱਛੇ ਇਹਦੇ ਕੱਟੀ ਆ ਗਈ। ਤੇ ਮਹੀਨੇ ਦੀ ਬਾਈ ਕਹਿੰਦਾ ਵੈਸੇ ਤਾਂ ਗੱਭਣ ਆਪਾਂ ਖਾਲੀ ਮੰਨ ਕੇ ਬਾਈ ਕਹਿੰਦਾ ਦੇ ਦਾਂਗੇ। ਤੇ ਕੱਟੀ ਵੀ ਬਹੁਤ ਚੰਗੀ ਆ ਗਈ। ਆਹ ਦੇਖੋ, ਇਹਦੇ ਪਿੱਛੇ ਆਹ ਕੱਟੀ ਆ ਗਈ, ਇਹ ਬੂਰੀ ਆ। ਆਹ ਅੱਠ ਮਹੀਨਿਆਂ ਦੀ ਗੱਭਣ ਆ, ਇਹ ਵੀ ਸੇਲ ਕਰਨੀ ਆ। ਕੋਈ ਵਪਾਰ ਵਾਲਾ ਕੰਮ ਨਹੀਂ। ਬਾਈ ਦਾ ਫਾਦਰ ਸਾਹਿਬ ਵੀ ਪੱਚੀ ਸਾਲ ਸਰਪੰਚੀ ਕਰੀ ਆ, ਕੋਈ ਪਿੰਡ 'ਚ ਐ ਨਹੀਂ ਹੈਗਾ ਵੀ ਕੋਈ ਵਪਾਰ ਵਾਲਾ, ਉਹ ਤੁਸੀਂ ਕੰਮ ਆ ਕੇ ਪੁੱਛ ਲਿਓ। ਬਾਕੀ ਵਪਾਰੀਆਂ ਦਾ ਕੰਮ ਹੁੰਦਾ, ਉਹ ਚੰਗੇ ਫੁੱਲ ਫਲ ਲੱਗੇ ਹੁੰਦੇ ਆ, ਬਾਈ ਦੇ ਤਾਂ ਸੰਗਲ ਪਾਏ ਹੋਏ ਆ ਘਰਾਂ 'ਚ। ਆਹ ਅੱਠ ਮਹੀਨਿਆਂ ਦੀ ਗੱਭਣ ਆ ਗਈ, ਇਹਦੇ ਰਹਿ ਗਏ ਦੋ ਮਹੀਨੇ ਸ਼ਾਇਦ ਪੰਜ ਸੱਤ ਦਿਨ ਬਾਈ ਕਹਿੰਦਾ ਸੀਗਾ। ਜਿਹੜੀ ਆਹ ਕੱਟੀ ਆ ਵੀਰੇ, ਉਹ ਪਰਲੀ ਮੱਝ ਦੀ ਆ, ਉਹ ਮੱਝ ਦੀ ਇਹ ਕੱਟੀ ਆ, ਪਿੱਛੇ ਦੇ ਦਾਂਗੇ। ਆਹ ਦੋ ਝੋਟੀਆਂ ਆ ਗਈਆਂ ਲਾਸਟ ਤੇ, ਜਮਾ ਨਗੀਨੇ ਦਿਖਾ ਦਿੰਦਾ, ਫੁੱਲ ਵੀਡੀਓ ਜਾ ਕੇ ਪਾਵਾਂਗੇ ਆਪਾਂ। ਇਹ ਝੋਟੀ ਆ ਗਈ ਸੀ ਬਾਈ ਐਮ ਉਨੱਤੀ ਦੀ ਹਨਾ, ਇਹ ਐਮ ਉਨੱਤੀ ਦੀ ਸੀਗੀ ਝੋਟੀ, ਤਿੰਨ ਮਹੀਨਿਆਂ ਦੀ ਗੱਭਣ ਚੈੱਕ ਆ। ਤੇ ਪਰਲੀ ਆ ਗਈ ਕੋਹੀਨੂਰ ਦੀ, ਲక్ష్ਮੀ ਡੇਅਰੀ ਫਾਰਮ ਵਾਲੇ ਕੋਹੀਨੂਰ ਦੀ ਆਹ ਆ ਗਈ। ਇਹ ਬਾਈ ਵੀਹ ਪੱਚੀ ਦਿਨਾਂ ਦਾ ਕਹਿੰਦਾ ਸੀ ਟੀਕਾ, ਆਪਾਂ ਖਾਲੀ ਮੰਨ ਕੇ ਕਹਿੰਦੇ ਆ ਵੀਰੇ, ਵੀਹ ਪੱਚੀ ਦਿਨ ਦੀ ਚੈੱਕ 'ਚ ਨਹੀਂ ਆਉਂਦੀ, ਤਿੰਨ ਮਹੀਨੇ ਵਾਲੀ ਜਿਵੇਂ ਮਰਜ਼ੀ ਚੈੱਕ ਕਰਾ ਲਿਓ। ਦੋਨਾਂ ਦਾ ਮੁੱਲ ਬਾਈ ਨੇ ਕਰਿਆ ਸੀ ਦੋ ਲੱਖ ਪੰਜਾਹ, ਢਾਈ ਕਰਿਆ ਸੀ, ਚਾਲੀ ਦੀਆਂ ਛੱਡ ਦਾਂਗੇ ਬਾਈ ਕਹਿੰਦਾ, ਦੋ ਚਾਲੀ ਦੀਆਂ। ਉਹ ਜਿਹੜੇ ਨੂੰ ਪਸੰਦ ਆਊ ਕੋਲੇ ਆ ਜਾਓ, ਤਸੱਲੀ ਕਰਨੀ ਦੋਸਤੋ ਤੁਹਾਡਾ ਹੱਕ ਆ। ਤੇ ਬਾਕੀ ਝੋਟੀ ਇਹਦੇ ਲੇਵੇ ਥਣ ਦਿਖਾ ਦਿੰਦਾ ਤੁਹਾਨੂੰ, ਕੱਲਾ ਕੱਲਾ ਲੱਗਿਆ, ਜੈਡ ਬਲੈਕ ਝੋਟੀ ਆ ਗਈ। ਤੇ ਇਹ ਆ ਗਈ ਬਾਈ ਰੇ ਕੋਹੀਨੂਰ ਦੀ, ਕੋਹੀਨੂਰ ਦੀ ਆ ਗਈ। ਥਣਾਂ ਦੀ ਦਿਖਾ ਦਿੰਦਾ ਮੈਂ, ਰੁਕ ਜਾ ਪੁੱਤ। ਆਹ ਦੇਖੋ, ਇੱਥੋਂ ਚੈੱਕ ਕਰ ਲਓ ਥਣਾਂ ਦੀ ਤੁਸੀਂ,
ਪੂਰੀ ਵੀਡੀਓ ਪਾਵਾਂਗੇ, ਇਹਦੇ ਨਾਲ ਗਾਂ ਬਾਈ, ਕੱਲੀ ਨਹੀਂ ਇਹ।
ਆਹ ਦੇਖੋ। ਤੇ ਆਹ ਜਿਹੜੀ ਬੱਚੀ ਆ ਵੀਰੇ, ਉਹ ਆ ਗਈ ਗਾਂ ਦੀ।
ਬਾਈ ਇਹਦੇ ਨਾਲ ਗਾਂ।
ਪੰਜਾਹ ਹਜ਼ਾਰ ਦੋਨਾਂ ਦਾ ਬਾਈ ਨੇ ਮੁੱਲ ਕਰਿਆ ਹੈਗਾ, ਮਾਨ ਤਾਨ ਹੋ ਜਾਊਗਾ। ਜੇ ਬਾਈ ਕਹਿੰਦਾ ਕੱਲੀ ਗਾਂ ਲੈਣੀ ਉਹ ਪੈਂਤੀ ਦੀ ਦੇ ਦਾਂਗੇ, ਬੱਚੀ ਆਪਾਂ ਰੱਖ ਲਾਂਗੇ ਪੰਦਰਾਂ ਦੀ। ਉਹ ਤੁਹਾਡੇ ਤੇ ਡਿਪੈਂਡ ਆ, ਬੱਚੀ ਨਾਲ ਲੈਣੀ ਤਾਂ ਬਾਈ ਪੰਜਾਹ ਦੇ ਦਿਓ, ਨਹੀਂ ਪੈਂਤੀ ਦੀ ਕੱਲੀ ਗਾਂ ਲੈ ਜਾਓ।
ਦੁੱਧ ਬਾਈ ਹੈਗਾ ਦਸ।
ਫੁੱਲ ਵੀਡੀਓ ਮੈਂ ਕਰਦਾ ਬਾਈ ਜਾ ਕੇ ਸ਼ੇਅਰ ਸਾਰੀ, ਬਾਈ ਦਾ ਨੰਬਰ ਵੀ ਦਿੱਤਾ ਹੋਇਆ। ਨੰਬਰ ਕਿੰਨਾ ਸੀ ਬਾਈ, ਇੱਕ ਵਾਰੀ ਬੋਲੀ
ਨਹੀਂ ਨਹੀਂ, ਬੱਚੀ ਦਾ ਨਹੀਂ।
ਨੰਬਰ, ਮੈਂ ਇੱਕ ਵਾਰੀ ਲਾਈਵ 'ਚ ਬੋਲ ਹੀ ਦਿੰਦਾ ਵੀਰੇ।
ਹਾਂਜੀ।
ਨੰਬਰ ਇੱਕ ਮਿੰਟ ਵੀਰੇ ਬੋਲ ਦਿੰਨਾ, ਬਾਕੀ ਆ ਤੁਸੀਂ ਦੇਖ ਲਓ। ਇੱਕ ਨੰਬਰ ਤੇ ਗਾਂ, ਮੱਝ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਨੌ ਤੇ ਇੱਕ ਬੱਚੀ ਹੈਗੀ।
ਨਹੀਂ ਕਿ ਭਰਾ ਨੂੰ ਬਾਈ ਵੀਹ ਦਿਨ ਹੋਇਆ ਇਹ ਤਾਂ। ਦੂਏ ਨੂੰ ਬਾਈ ਇਹਨੂੰ
ਦਸ ਨਗ ਇਹ ਹੋ ਗਏ ਤੇ ਤਿੰਨ ਆਹ ਬੱਚੇ ਆ, ਤਿੰਨੇ ਕੱਟੀਆਂ। ਸੌ ਮਜਬੂਰੀਆਂ ਹੋ ਜਾਂਦੀਆਂ ਵੀਰੇ।
ਹਾਂ, ਇਹ ਐਵੇਂ ਨਾ ਆਪਾਂ ਨੀ ਝੂਠ ਮਾਰਦੇ, ਡੱਬਾ ਮਾਰ ਗਈ ਸੀ ਇਹ ਇੱਕ।
ਹੂੰ ਚਲੋ ਵੀਰੇ, ਮੈਂ ਡਿਸਕ੍ਰਿਪਸ਼ਨ 'ਚ ਪਾ ਦੂੰਗਾ ਬਾਈ ਦਾ ਨੰਬਰ ਪ੍ਰਗਟ ਦਾ, ਬਾਕੀ ਫੁੱਲ ਵੀਡੀਓ ਮੈਂ ਪਾਉਂਗਾ। ਓਕੇ ਵੀਰੇ, ਸਤਿ ਸ਼੍ਰੀ ਅਕਾਲ।
ਹੈਲੋ, ਹਾਂ ਚਾਚਾ, ਕਿਵੇਂ ਆ? ਵਧੀਆ ਤੂੰ?